ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ।
ਅਗਲੀ ਖਬਰ ਤੇ ਚਰਚਾ ਕਰਦੇ ਹਾਂ। ਪੰਜਾਬ ਦੇ ਵਿੱਚ ਹੜ੍ਹਾਂ ਦੀ ਤਬਾਹੀ ਤੋਂ ਬਾਅਦ ਜਿਹੜੇ ਦ੍ਰਿਸ਼ ਜਾਂ ਫਿਰ ਸੀਨ ਦੇਖਣ ਨੂੰ ਮਿਲ ਰਹੇ ਨੇ, ਉਹ ਦਿਲ ਨੂੰ ਦੁਖੀ ਕਰ ਦੇਣ ਵਾਲੇ ਨੇ। ਲੋਕ ਜਿਹੜੇ ਨੇ ਉਹ ਰਾਸ਼ਨ ਦੀਆਂ ਟਰਾਲੀਆਂ ਦੇ ਆਲੇ ਦੁਆਲੇ ਰਾਸ਼ਨ ਮੰਗਦੇ ਫਿਰਦੇ ਹਨ। ਕੀ ਕਹਿਣਾ ਚਾਹੋਗੇ?
ਮੈਂ ਪਿਛਲੇ, ਇਹ ਨਾ ਫੇਸਬੁੱਕ ਦਾ ਐਲਗੋਰਿਦਮ ਹੁੰਦਾ ਹੈ ਕਿ ਜਿਸ ਤਰ੍ਹਾਂ ਦੀ ਵੀਡੀਓ ਤੁਸੀਂ ਦੇਖਦੇ ਹੋ, ਤਾਂ ਅਗਰ ਤੁਸੀਂ ਉਹਨੂੰ ਲਾਈਕ ਕਰ ਦਿੰਦੇ ਹੋ, ਤਾਂ ਫੇਸਬੁੱਕ ਤੁਹਾਨੂੰ ਉਸੇ ਤਰ੍ਹਾਂ ਦੀਆਂ ਵੀਡੀਓ ਦਿਖਾਉਂਦਾ ਹੈ।
ਬਿਲਕੁਲ।
ਮੈਂ ਇਹਨਾਂ ਦਿਨਾਂ 'ਚ ਹੜ੍ਹਾਂ ਦੀ ਤਬਾਹੀ ਤੋਂ ਬਾਅਦ ਹੜ੍ਹਾਂ ਦੀ ਤਬਾਹੀ ਦੇ ਝੰਬੇ ਹੋਏ ਲੋਕਾਂ ਨੂੰ ਮਿਲ ਰਹੀ ਸਮੱਗਰੀ ਦੀਆਂ ਵੀਡੀਓ ਦੇਖ ਰਿਹਾ ਜਾਂ ਕਿਵੇਂ ਉਹਨਾਂ ਲੋਕਾਂ ਦੀ ਮਦਦ ਹੋ ਰਹੀ ਹੈ, ਉਹਨੂੰ ਸਰਚ ਕਰਦਾ।
ਜੀ।
ਜਦੋਂ ਮੈਂ ਫੇਸਬੁੱਕ ਤੇ ਸਰਚ ਕਰਦਾ ਤਾਂ ਮੈਂ ਜਾਣਬੁੱਝ ਕੇ ਕੁਝ ਕੁ ਵੀਡੀਓ ਨੂੰ ਲਾਈਕ ਕਰਦਾ, ਤਾਂ ਫੇਸਬੁੱਕ ਦਾ ਐਲਗੋਰਿਦਮ ਆਪਣੇ ਆਪ ਮੈਨੂੰ ਉਹੋ ਜਿਹੀਆਂ ਵੀਡੀਓ ਦਿਖਾਉਣ ਲੱਗ ਪੈਂਦਾ ਹੈ। ਇਸ ਕਰਕੇ ਮੈਂ ਲੰਮਾ ਸਮਾਂ ਇੱਕੋ ਤਰ੍ਹਾਂ ਦੀਆਂ ਵੀਡੀਓ ਦੇਖੀਆਂ ਔਰ ਕੁਝ ਵੀਡੀਓ ਨੂੰ ਮੈਂ ਪ੍ਰੋਕਿਉਰ ਕੀਤਾ, ਸੇਵ ਕੀਤਾ ਕਿ ਤਾਂ ਕਿ ਕੱਲ ਜੇ ਕੋਈ ਮੇਰੀ ਇਸ ਗੱਲਬਾਤ ਤੇ ਕਿੰਤੂ ਪਰੰਤੂ ਕਰੇ ਤਾਂ ਮੇਰੇ ਕੋਲ ਉਹ ਵੀਡੀਓ ਸਬੂਤ ਦੇ ਤੌਰ ਤੇ ਹੋਣ। ਮੈਂ ਦੱਸਦਾ ਕਿ ਮੈਂ ਇੱਕ ਵੀਡੀਓ ਦੇਖ ਰਿਹਾ, ਕਿਸੇ ਪਿੰਡ ਵਿੱਚੋਂ ਇੱਕ ਟਰਾਲੀ ਜਿਹੜੀ ਹੈ ਉਹ ਕੁਝ ਸਮੱਗਰੀ ਲੈ ਕੇ ਹੜ੍ਹ ਪੀੜਤਾਂ ਲਈ ਜਾ ਰਹੀ ਹੈ।
ਜੀ।
ਮੈਂ ਹੁਣ ਇਹ ਨਹੀਂ ਦੱਸਾਂਗਾ ਕਿ ਉਹ ਕਿਸ ਇਲਾਕੇ ਦੀ ਹੈ। ਉਸ ਟਰਾਲੀ ਦੇ ਆਲੇ ਦੁਆਲੇ ਲੋਕ ਇਕੱਠੇ ਹੋਏ ਨੇ ਤੇ ਮੰਗ ਕਰਦੇ ਨੇ ਕਿ ਸਾਨੂੰ ਤਰਪਾਲ ਦੇ ਦੇ, ਸਾਨੂੰ ਤਰਪਾਲ ਦੇ ਦੇ। ਇਹਦਾ ਮਤਲਬ ਉਹਦੇ 'ਚ ਤਰਪਾਲਾਂ ਨੇ। ਉਹਦੇ 'ਚ ਟਰਾਲੀ 'ਚ ਖੜੇ ਦੋ ਤਿੰਨ ਮੁੰਡੇ, ਇੱਕ ਵੀਡੀਓ ਬਣਾ ਰਿਹਾ ਤੇ ਇੱਕ ਦੱਸ ਰਿਹਾ, ਜਿਵੇਂ ਆਪਾਂ ਦੋਨੇ ਜਾਣੇ ਪ੍ਰੋਗਰਾਮ ਕਰ ਰਹੇ ਹਾਂ, ਦੱਸ ਰਿਹਾ ਕਿ ਇਹ ਕਿਸ ਤਰੀਕੇ ਨਾਲ ਇੱਥੇ ਟਰਾਲੀਆਂ ਧੱਕੇ ਨਾਲ ਲੁੱਟੀਆਂ ਜਾਂਦੀਆਂ ਨੇ, ਕਿਸ ਤਰੀਕੇ ਨਾਲ ਟਰਾਲੀਆਂ 'ਚ ਲੋਕੀ ਚੜ੍ਹ ਜਾਂਦੇ ਨੇ ਤੇ ਕਿੱਦਾਂ ਇੱਥੇ ਜਿਹੜੀ ਹੈ ਉਹ ਮਦਦ ਕਰਨੀ ਮੁਹਾਲ ਬਣੀ ਹੋਈ ਹੈ। ਫਿਰ ਉਹ ਟਰਾਲੀ ਨੂੰ ਚਲਾਉਂਦੇ ਨੇ, ਟਰਾਲੀ ਤੇਜ਼ ਹੋ ਜਾਂਦੀ ਹੈ। ਤੇਜ਼ ਹੋਈ ਟਰਾਲੀ ਦੇ ਪਿੱਛੇ ਇੱਕ 55-60 ਸਾਲਾਂ ਦੇ ਵਿਚਕਾਰ ਦੀ ਉਮਰ ਦੀ ਮਾਂ ਜਿਹੜੀ ਹੈ ਉਹ ਟਰਾਲੀ ਦੇ ਪਿੱਛੇ ਲਟਕ ਰਹੀ ਹੈ, ਜਿਹੜੀ ਪਹਿਲਾਂ ਤੁਰੀ ਆਉਂਦੀ ਮਿੰਨਤਾਂ ਕਰਦੀ ਸੀ, ਮੈਨੂੰ ਵੀ ਇੱਕ ਤਰਪਾਲ ਦੇ ਦਿਓ, ਮੈਨੂੰ ਵੀ ਇੱਕ ਤਰਪਾਲ ਦੇ ਦਿਓ। ਦੋ ਤਿੰਨ ਮੁੰਡੇ ਵੀ ਟਰਾਲੀ ਦੇ ਵਿੱਚ ਚੜ੍ਹ ਜਾਂਦੇ ਨੇ। ਉਹ ਮਾਂ ਕੋਲੋਂ ਚੜ੍ਹਿਆ ਨਹੀਂ ਜਾਂਦਾ ਜਾਂ ਮਾਂ ਨਾ ਉਤਰ ਸਕਦੀ ਹੈ ਕਿਉਂਕਿ ਟਰਾਲੀ ਤੇਜ਼ ਹੈ। ਫਿਰ ਟਰਾਲੀ ਦੇ ਵਿੱਚੋਂ ਹੀ ਇੱਕ ਬੰਦਾ ਆਖਦਾ, ਯਾਰ ਇਹਨਾਂ ਨੂੰ ਲਾਹ ਦੇ, ਇਹਨਾਂ ਦੇ ਸੱਟ ਲੱਗ ਜਾਣੀ ਆ ਤੇ ਤੂੰ ਲਾਹ ਦੇ। ਉਸ ਟਰਾਲੀ ਦੇ ਮਗਰ ਪੰਜ ਸੱਤ ਮੋਟਰਸਾਈਕਲ ਆ ਰਹੇ ਨੇ। ਉਹ ਜਿਹੜੇ ਮੋਟਰਸਾਈਕਲ ਆ ਰਹੇ ਨੇ, ਉਹ ਮੋਟਰਸਾਈਕਲਾਂ ਤੇ ਵੀ ਉਹ ਜਿਹੜੇ ਚੜ੍ਹ ਕੇ ਮੰਗ ਰਹੇ ਨੇ, ਉਹਨਾਂ ਦੇ ਹਮਾਇਤੀ ਲੋਕ ਨੇ ਵੀ ਜਦੋਂ ਇਹ ਮੰਗ ਲੈ ਲੈਣਗੇ ਫਿਰ ਆਪਾਂ ਮੋਟਰਸਾਈਕਲ ਤੇ ਲੱਦਾਂਗੇ ਤੇ ਐਨੂੰ ਭੱਜ ਪਾਂਗੇ।
ਜੀ।
ਇਹ ਸੀਨ ਨੇ ਮੈਨੂੰ ਇਸ ਤਰ੍ਹਾਂ ਬੇਚੈਨ ਕਰ ਦਿੱਤਾ ਕਿ ਯਾਰ ਤੁਸੀਂ ਵੰਡਣ ਆਏ ਹੋ, ਠੀਕ ਹੈ, ਬਿਲਕੁਲ ਕੁਝ ਐਸੀਆਂ ਜਥੇਬੰਦੀਆਂ ਇਹ ਐਲਾਨ ਕਰ ਰਹੀਆਂ ਕਿ ਇੱਦਾਂ ਵੰਡਣ ਨਾ ਆਓ, ਇਹਦਾ ਕੋਈ ਫਾਇਦਾ ਨਹੀਂ। ਮੈਂ ਵੀ ਸਮਝਦਾ ਇਹਦਾ ਕੋਈ ਫਾਇਦਾ ਨਹੀਂ, ਲੋਕਾਂ ਨੂੰ ਮੰਗਤੇ ਨਾ ਬਣਾਈਏ, ਲੋਕਾਂ ਦੀ ਨੱਠ ਕੇ ਮਦਦ ਕਰੀਏ, ਲੋਕਾਂ ਨੂੰ ਜਲੀਲ ਨਾ ਕਰੀਏ।
ਜੀ।
ਸੋ ਪਰ ਜਿਹੜੀ ਮਾਂ ਟਰਾਲੀ ਦੇ ਪਿੱਛੇ ਹੀ ਚੜ੍ਹ ਗਈ ਆ, ਉਹਦੀ ਕਿੱਡੀ ਕੁ ਲੋੜ ਹੋਊਗੀ?
ਹੂੰ।
ਉਹ ਤੁਹਾਨੂੰ ਉਹ ਫਿਰ ਉਹਨੇ ਬਿਨਾਂ ਕਹਿਣ ਤੋਂ ਜਦੋਂ ਟਰਾਲੀ ਹੌਲੀ ਕੀਤੀ ਆ, ਮਾਂ ਉਤਰ ਜਾਂਦੀ ਹੈ, ਬਜ਼ੁਰਗ ਔਰਤ ਉਤਰ ਜਾਂਦੀ ਹੈ, ਤੇ ਉਹ ਫਿਰ ਉਹਦੇ ਚੋਂ 1, 2, 3 ਤਰਪਾਲਾਂ ਜੀਆਂ ਉਹਨਾਂ ਮੁੰਡਿਆਂ ਨੂੰ ਦੇ ਦਿੰਦਾ ਹੈ।
ਜੀ।
ਹੁਣ 1 ਕਿਲੋਮੀਟਰ, 2 ਕਿਲੋਮੀਟਰ, 3 ਕਿਲੋਮੀਟਰ ਦਾ ਇਹ ਸਫ਼ਰ ਜਿਹੜਾ ਟਰਾਲੀ ਕਰਦੀ ਹੈ ਤੇ ਉਹਦੀ ਵੀਡੀਓ ਰਿਕਾਰਡਿੰਗ ਜਿਹੜੀ ਹੈ ਉਹ ਮੈਂ ਦੇਖਦਾ।
ਹੂੰ।
ਐਸੀਆਂ ਵੀ ਵੀਡੀਓਜ਼ ਆਈਆਂ ਨੇ ਜਿੱਥੇ ਇੱਕ ਉਹ ਵਿਅਕਤੀ ਜਿਹਦਾ ਘਰ ਨਹੀਂ ਡੁੱਬਿਆ, ਉਹ ਪਸ਼ੂਆਂ ਦਾ ਚਾਰਾ ਜਿਹੜਾ ਆ ਜਾਂ ਜਿਹੜੀ ਫੀਡ ਹੈ ਉਹ 2 ਬੋਰੀਆਂ ਆਪਣੇ ਮੋਟਰਸਾਈਕਲ ਤੇ ਰੱਖ ਕੇ ਲਿਜਾ ਰਿਹਾ ਤੇ ਉਹਨੂੰ ਜਿਹੜਾ ਵੰਡਣ ਆਇਆ ਪੁੱਛਦਾ ਤੇਰੇ ਕੋਲ ਡੰਗਰ ਹੈਗੇ ਆ, ਤੇ ਝੂਠ ਨਹੀਂ ਬੋਲਦਾ, ਉਹ ਕਹਿੰਦਾ ਹੈ ਨਹੀਂ।
ਜੀ।
ਕਹਿੰਦਾ ਫਿਰ ਇਹ ਕਿਉਂ ਲੈ ਚੱਲਿਆ? ਉਹ ਕਹਿੰਦਾ ਮੈਂ ਆਪਣੀ ਮੇਰੀ ਭੈਣ ਦੇ ਘਰ ਡੰਗਰ ਆ ਤੇ ਉਹਦੇ ਡੰਗਰ ਜਿਹੜੇ ਆ ਉਹ ਡੁੱਬੇ ਪਏ ਆ ਤੇ ਮੈਂ ਉਹਨਾਂ ਲਈ ਲੈ ਕੇ ਚੱਲਿਆ। ਹੁਣ ਉਹਦੀ ਵੀ ਇਨਸਲਟ ਹੋ ਰਹੀ ਹੈ। ਮੈਂ ਸਮਝਦਾ ਕਿ ਇਸ ਤਰੀਕੇ ਦਾ ਜਿਹੜਾ ਇੱਕ ਪਰਿਵਾਰਕ ਭਾਈਚਾਰਾ ਨਾ ਉਹ ਟੁੱਟ ਰਿਹਾ।
ਹੂੰ।
ਅਸੀਂ ਇਸ ਬੈਲਟ ਦੀ ਗੱਲ ਜੇ ਮੈਂ ਕਰਾਂ, ਇਸ ਬੈਲਟ ਦੀ ਇੱਕ ਬੇਚੈਨੀ ਹੈ।
ਜੀ।
ਇਹ ਬੈਲਟ ਭਾਰਤ ਤੇ ਪਾਕਿਸਤਾਨ ਦੇ ਬਾਰਡਰ ਦੀ ਬੈਲਟ ਹੈ। ਇਸ ਬੈਲਟ ਵਿੱਚ ਮੈਂ ਆਪਣੇ ਕੁਝ ਸਾਥੀਆਂ ਨੂੰ ਫੋਨ ਕਰਕੇ ਪੁੱਛਿਆ, ਉੱਥੇ ਇੱਕ ਵੀਡੀਓ 'ਚ ਔਰਤ ਵੀ ਕਹਿੰਦੀ ਆ ਕਿ ਸਾਡੇ ਮਰਦ ਨਹੀਂ ਕੰਮ ਕਰਦੇ, ਘਰ ਨਸ਼ਾ ਕਰਕੇ ਪਏ ਰਹਿੰਦੇ ਆ, ਕੰਮ ਨਹੀਂ ਕਰਦੇ ਤੇ ਸਾਡੇ ਘਰ ਤੇ ਰੋਟੀ ਨਹੀਂ ਪੱਕਦੀ, ਜੇ ਹੁਣ ਰੋਟੀ ਦੀਆਂ ਟਰਾਲੀਆਂ ਆਈਆਂ ਨੇ ਤੇ ਵੀਰਾ ਅਸੀਂ ਰੋਟੀ ਮੰਗ ਲਈ, ਅਸੀਂ ਕਿਹੜਾ ਕਿਸੇ ਤੋਂ ਕੁਝ ਮੰਗ ਲਿਆ।
ਜੀ।
ਗੱਲ ਉਹਦੀ ਵੀ ਵਾਜਬ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਉਹ ਮਰਦ ਕੰਮ ਕਿਉਂ ਨਹੀਂ ਕਰਦੇ? ਮੈਂ ਬਹੁਤ ਉਸ ਏਰੀਏ ਦੇ ਆਪਣੇ ਜਾਣਕਾਰ ਸੱਜਣਾਂ ਨੂੰ ਪੁੱਛਿਆ ਵੀ ਇਹ ਇੱਥੇ ਇਹ ਜਿਹੜੀ ਬਾਰਡਰ ਏਰੀਏ ਦੇ ਲੋਕ ਨੇ ਇਹ ਕੰਮ ਕਿਉਂ ਨਹੀਂ ਕਰਦੇ? ਤੇ ਉਹਨੇ ਮੈਨੂੰ ਬੜੀ ਹੈਰਾਨੀਜਨਕ ਗੱਲ ਦੱਸੀ। ਉਹਨੇ ਕਿਹਾ ਕਿ ਬਾਰਡਰ ਏਰੀਏ 'ਚ ਲੇਬਰ ਲੱਭਣਾ ਸਭ ਤੋਂ ਮੁਸ਼ਕਲ ਕੰਮ ਹੈ, ਇਹ ਲੋਕ ਨਸ਼ਾ ਕਰਕੇ ਕੰਮ ਕਰਨ ਦੇ ਕਾਬਲ ਨਹੀਂ ਰਹਿ ਗਏ।
ਜੀ।
ਇੱਕ ਗੱਲ।
ਹੂੰ।
ਦੂਸਰੀ ਗੱਲ, ਇੱਥੇ ਪੁਲਿਸ ਉਸ ਤਰ੍ਹਾਂ ਦਾ ਜਾਲ ਨਹੀਂ ਵਿਛਾ ਸਕੀ ਤੇ ਘਰ ਘਰ ਸ਼ਰਾਬ ਜਿਹੜੀ ਆ ਨਿਕਲਦੀ ਹੈ ਤੇ ਉਹ ਸ਼ਰਾਬ ਦੇ ਇੰਨੇ ਆਦੀ ਹੋ ਗਏ ਨੇ ਕਿ ਸ਼ਰਾਬ ਤੋਂ ਬਿਨਾਂ ਰਹਿ ਨਹੀਂ ਸਕਦੇ, ਰੋਟੀ ਤੋਂ ਬਿਨਾਂ ਰਹਿ ਜਾਂਦੇ ਨੇ।
ਹੂੰ।
ਕੁਝ ਲੋਕ ਤਾਂ ਉਹਨਾਂ ਨੇ ਕਿਹਾ ਕਿ ਐਸੇ ਵੀ ਨੇ ਜਿਹੜੇ ਆਸਮਾਨ 'ਚ ਉੱਡਦੇ ਜਿਹੜੇ ਡਰੋਨ ਨੇ ਪਾਕਿਸਤਾਨ ਵੱਲੋਂ ਆਉਂਦੇ, ਉਧਰ ਨਿਗਾਹ ਰੱਖਦੇ ਨੇ, ਉਹ ਪਤਾ ਨਹੀਂ ਕਿਹੜੇ ਸਿਸਟਮ ਦੇ ਨਾਲ ਉਹ ਉਹਨਾਂ ਨਾਲ ਗੱਲ ਕਰਦੇ ਨੇ, ਡਰੋਨ 'ਚੋਂ ਜੋ ਡਿੱਗਿਆ ਉਹਨੂੰ ਸਾਂਭਦੇ ਨੇ, ਉਹਨੂੰ ਕਿਤੇ ਪਹੁੰਚਾਉਂਦੇ ਨੇ, ਕੀ ਕਰਦੇ ਨੇ ਕੀ ਨਹੀਂ ਕਰਦੇ, ਕੁਝ ਐਸਾ ਨੈਟਵਰਕ ਵੀ ਉਹਨੇ ਕਿਹਾ ਹੈਗਾ।
ਜੀ।
ਸੋ ਉਸ ਸੰਦਰਭ ਦੇ ਵਿੱਚ ਇਸ ਬੈਲਟ ਵਿੱਚ ਵੱਡੇ ਪੱਧਰ ਤੇ ਗੁਰਬਤ ਹੈ। ਜਿੱਥੇ ਵੱਡੇ ਪੱਧਰ ਤੇ ਗੁਰਬਤ ਹੁੰਦੀ ਹੈ, ਉੱਥੇ ਫਿਰ ਧਰਮ ਜਿਹੜਾ ਆ ਉਹ ਆਪਣਾ ਰੰਗ ਦਿਖਾਉਂਦਾ ਹੈ।
ਜੀ।
ਪਿਛਲੇ ਦਿਨਾਂ 'ਚ ਡੇਰਾ ਬਾਬਾ ਨਾਨਕ ਦਾ ਐਨਾਲਿਸਿਸ ਜਿਹੜਾ ਆਇਆ ਸੀ, ਵੱਡੇ ਪੱਧਰ ਤੇ ਲੋਕ ਜਿਹੜੇ ਨੇ ਉਹ ਕ੍ਰਿਸਚੀਅਨ ਧਰਮ 'ਚ ਤਬਦੀਲ ਹੋਏ ਨੇ। ਇਹ ਸਾਰੀ ਬੈਲਟ ਵਿੱਚ ਜਿਹੜੀ ਧਰਮ ਦੀ ਕਨਵਰਸ਼ਨ ਹੈ ਉਹ ਵੱਡੇ ਪੱਧਰ ਤੇ ਹੋਈ ਹੈ।
ਜੀ।
ਹੁਣ ਕੁਝ ਲੋਕ ਇਸ ਗੱਲ ਲਈ ਵੀ ਜਿਹੜਾ ਆ ਉਹ ਕਈਆਂ ਵੀਡੀਓ 'ਚ ਦਿਖਾਈ ਦਿੰਦੇ ਨੇ ਕਿ ਤੁਸੀਂ ਈਸਾਈ ਹੋ, ਤੁਸੀਂ ਤਾਂ ਪ੍ਰਸ਼ਾਦ ਲੈ ਕੇ ਖਾਂਦੇ ਨਹੀਂ, ਇਹ ਗੁਰਦੁਆਰੇ 'ਚੋਂ ਅਸੀਂ ਤੁਹਾਨੂੰ ਪ੍ਰਸ਼ਾਦ ਦੇਣ ਲੱਗੇ ਆ, ਇਹ ਤਰਪਾਲ ਤੇ ਪ੍ਰਸ਼ਾਦ ਹੈ, ਇਹ ਪਸ਼ੂਆਂ ਦਾ ਚਾਰਾ ਤੇ ਪ੍ਰਸ਼ਾਦ ਹੈ, ਤੁਸੀਂ ਹੁਣ ਪ੍ਰਸ਼ਾਦ ਕਿਉਂ ਮੰਗਦੇ ਹੋ? ਸੋ ਇਸ ਤਰ੍ਹਾਂ ਦੇ ਸੀਨ ਵੀ ਦਿਖਾਈ ਦਿੰਦੇ ਨੇ ਜਿਹੜੇ ਮੈਨੂੰ ਲੱਗਦੇ ਆ ਕਿ ਕਈ ਵਾਰੀ ਹਾਕਮਾਂ ਨੂੰ ਬਹੁਤ ਸੂਟ ਕਰਦੇ ਨੇ।
ਜੀ,
ਹੁਣ ਜਿਹਨੇ ਵੀ ਇਹ ਵੀਡੀਓ ਦੇਖਣੀ ਹੈ ਉਹਨੂੰ ਬੜਾ ਸਾਫ਼ ਪਤਾ ਲੱਗ ਗਿਆ ਕਿ ਪੰਜਾਬ ਦੀ ਹੜ੍ਹਾਂ ਮਾਰੀ ਇਹ ਜਿਹੜੀ ਬੈਲਟ ਹੈ ਨਾ, ਇਹ ਦੋ ਤਰ੍ਹਾਂ ਦੇ ਲੋਕਾਂ 'ਚ ਵੰਡੀ ਗਈ ਹੈ।
ਜੀ
ਇੱਕ ਲੋਕ ਉਹ ਨੇ ਜਿਹੜੇ ਡੁੱਬੇ ਨੇ, ਕਿਸਾਨ ਨੇ, ਜ਼ਿਮੀਂਦਾਰ ਨੇ, ਜਿਨ੍ਹਾਂ ਦਾ ਬਹੁਤ ਨੁਕਸਾਨ ਹੋ ਗਿਆ, ਫਸਲਾਂ ਤਬਾਹ ਹੋ ਗਈਆਂ ਨੇ, ਪਰ ਉਹ ਜਿਗਰੇ ਦੇ ਨਾਲ ਉਹਨੂੰ ਬਰਦਾਸ਼ਤ ਕਰ ਰਹੇ ਨੇ। ਦੂਸਰੇ ਉਹ ਨੇ ਜਿਹੜੇ ਬੇਜ਼ਮੀਨੇ ਨੇ, ਜਿਹੜੇ ਡੁੱਬ ਗਏ ਨੇ, ਜਿਨ੍ਹਾਂ ਦੀ ਮਦਦ ਦੀ ਲੋੜ ਹੈ। ਤੀਸਰੇ ਉਹ ਨੇ ਜਿਹੜੇ ਡੁੱਬੇ ਨਹੀਂ, ਜਿਹੜੇ ਕੇਵਲ ਮੀਂਹ ਦੀ ਮਾਰ ਹੇਠ ਹੀ ਨੇ, ਜਿਨ੍ਹਾਂ ਨੂੰ ਕੰਮ ਨਹੀਂ ਮਿਲਿਆ, ਪਰੰਤੂ ਉਹ ਸੜਕ ਤੇ ਮਾਰੇ ਮਾਰੇ ਫਿਰਦੇ ਨੇ ਵੀ ਜੇ ਲੰਗਰ ਦੀ ਟਰਾਲੀ ਆਈ ਹੈ ਤੇ ਲੰਗਰ ਮਿਲ ਜਾਏ, ਜੇ ਕੋਈ ਚੀਜ਼ ਆਈ ਹੈ ਤੇ ਸਾਨੂੰ ਮਿਲ ਜਾਏ। ਸੋ ਇਹਦੇ ਵਿੱਚ ਇੱਕ ਦੋ ਸੀਨ ਮੈਂ ਐਸੇ ਵੀ ਦੇਖੇ ਕਿ ਇੱਕ ਬੰਦਾ ਪਾਣੀ ਦੀਆਂ ਬੋਤਲਾਂ ਖਾਲੀ ਕਰ ਰਿਹਾ ਹੈ ਵੀ ਮੈਂ ਖਾਲੀ ਬੋਤਲਾਂ ਵੇਚ ਦੇਣੀਆਂ, ਉਹਨੂੰ ਪਾਣੀ ਦੀ ਕੀਮਤ ਦਾ ਨਹੀਂ ਪਤਾ, ਉਹ ਪੀਣ ਵਾਲੇ ਪਾਣੀ ਨੂੰ ਤਰਸਦੇ ਲੋਕਾਂ ਦੀ ਇੰਪੋਰਟੈਂਸ ਨੂੰ ਨਹੀਂ ਸਮਝਦਾ। ਕੁਝ ਲੋਕ ਫੀਡ ਦੀਆਂ ਬੋਰੀਆਂ ਵੇਚ ਕੇ ਤੇ ਨਸ਼ਾ ਕਰਦੇ ਨੇ। 1200 ਵਾਲੀ ਫੀਡ ਦੀ ਬੋਰੀ ਤੁਸੀਂ 400 ਨੂੰ ਵੇਚਤੀ ਤੇ ਉਹਦੀ ਸ਼ਰਾਬ ਪੀ ਲਓ, ਇਹ ਕੋਈ ਚੰਗੀ ਨਹੀਂ।
ਜੀ
ਇੱਕ ਕੋਈ ਐਸਾ ਡਰਾਈਵਰ ਵੀ ਆਇਆ ਜਿਹੜਾ 120 ਫੀਡ ਦੀਆਂ ਬੋਰੀਆਂ ਲੈ ਕੇ ਗਿਆ ਤੇ 60 ਬੋਰੀਆਂ ਉਹਨੇ ਕਿਸੇ ਆਪਣੇ ਵਾਕਫ ਦੇ ਘਰ ਲਾਤੀਆਂ ਤੇ 60 ਹੀ ਵੰਡ ਕੇ ਉਹ ਇਹ ਦੱਸਣਾ ਚਾਹੁੰਦਾ ਕਿ ਮੈਂ ਬਹੁਤ ਵੱਡਾ ਦਾਨੀ ਆ। ਤੇ ਉਹ ਡਰਾਈਵਰ ਹੈ, ਉਹ ਕਿਸੇ ਮਤਲਬ ਵੱਡੇ ਵਿਅਕਤੀ ਦੀ ਕੀਤੀ ਮਦਦ ਨੂੰ ਰਸਤੇ 'ਚ ਹੀ ਖਾ ਗਿਆ। ਸੋ ਇਸ ਤਰ੍ਹਾਂ ਦੇ ਵਰਤਾਰੇ ਜਿਹੜੇ ਨੇ ਉਹ ਇਸ ਹੜ੍ਹਾਂ ਦੇ ਦੌਰਾਨ ਦੇਖਣ ਨੂੰ ਮਿਲ ਰਹੇ ਨੇ, ਜਿਹੜੇ ਅਤ ਦੁਖਦਾਈ ਨੇ।
ਜੀ ਬਿਲਕੁਲ। ਇਸੇ ਤਰ੍ਹਾਂ ਸਰ ਇੱਕ ਖਬਰ ਆਈ ਹੈ ਕਿ ਇਹ ਸੱਚ ਹੈ ਕਿ ਲੋਕਾਂ ਨੇ 6-6 ਮਹੀਨਿਆਂ ਦਾ ਰਾਸ਼ਨ ਜਿਹੜਾ ਆਪਣੇ ਘਰਾਂ 'ਚ ਇਕੱਠਾ ਕਰ ਲਿਆ, ਤੇ ਇਹ ਕੀ ਗੱਲ ਹੈ, ਕੀਤਾ ਜਾਣਾ ਚਾਹੀਦਾ?
ਦੇਖੋ, ਕੀਤਾ ਤੇ ਨਹੀਂ ਜਾਣਾ ਚਾਹੀਦਾ। ਵੀ ਇੱਕ ਬੰਨੇ ਤਾਂ ਪੰਜਾਬ ਦੀ ਮਦਦ ਸੈਂਟਰ ਨਹੀਂ ਕਰ ਰਿਹਾ, ਪੰਜਾਬ ਦਾ ਹੱਕੀ ਪੈਸਾ ਜਿਹੜਾ ਕਰੋੜਾਂ ਚ ਹੈ, 60,000 ਕਰੋੜ, ਉਹ ਨਹੀਂ ਮਿਲ ਰਿਹਾ ਦੂਸਰੇ ਬੰਨੇ ਪੰਜਾਬ ਤੇ ਐਡੀ ਵੱਡੀ ਆਫਤ ਆ ਗਈ ਹੈ ਤੇ ਅਸੀਂ ਉਸ ਆਫਤ ਦੇ ਵਿੱਚ ਇਸ ਤਰ੍ਹਾਂ ਦੀ ਲੁੱਟਮਾਰ ਦਾ ਇੱਕ ਐਨਵਾਇਰਮੈਂਟ ਸਿਰਜ ਲਈਏ ਕਿ ਆਪਣੇ ਘਰਾਂ 'ਚ ਬੇਲੋੜੀਆਂ ਚੀਜ਼ਾਂ ਇਕੱਠੀਆਂ ਕਰ ਲਈਏ।
ਜੀ।
ਮੰਨ ਲਓ ਅਸੀਂ ਬ੍ਰੈਡ ਜਿਹੜਾ ਆ, ਉਹ ਅਸੀਂ ਬ੍ਰੈਡ 10 ਲੈ ਆਏ ਆ।
ਜੀ।
10 ਬ੍ਰੈਡ ਲੈ ਆਏ ਆ, ਤੁਸੀਂ ਦਿਹਾੜੀ 'ਚ ਇੱਕ ਬ੍ਰੈਡ ਨਹੀਂ ਤੁਹਾਡੇ ਤੋਂ ਮੁੱਕਣਾ, ਤੇ ਉਹ 10 ਬ੍ਰੈਡ ਤਾਂ ਖਰਾਬ ਹੋ ਜਾਣੇ ਨੇ। ਸੋ ਐਸੀਆਂ ਚੀਜ਼ਾਂ ਵੀ ਨੇ ਜਿਹੜੀਆਂ ਖਰਾਬ ਹੋ ਜਾਣੀਆਂ ਨੇ, ਉਹਨਾਂ ਦੀ ਵੀ ਲੁੱਟ ਪਈ ਹੋਈ ਹੈ। ਕੁਝ ਘਰਾਂ ਦੇ ਵਿੱਚ 6-6 ਮਹੀਨੇ ਦਾ, ਸਾਲ-ਸਾਲ ਦਾ ਰਾਸ਼ਨ ਇਕੱਠਾ ਹੋ ਗਿਆ, ਪਰ ਉਹ ਗਰੀਬ ਇਸ ਲਈ ਇਕੱਠਾ ਕਰੀ ਜਾਂਦੇ ਨੇ ਵੀ ਜੇ ਹੁਣ ਲੁੱਟ ਪਈ ਆ ਨਾ ਰਾਮ ਨਾਮ ਦੀ, ਤੇ ਫਿਰ ਲੁੱਟ ਲਈਏ।
ਜੀ।
ਸੋ ਇਹ ਲੁੱਟ ਨਹੀਂ ਗਈ ਪਈ। ਇਹ ਪੰਜਾਬ ਨੂੰ ਆਪਾਂ ਇੱਕ ਅਜਿਹੀ ਮੰਗਤੀ ਤੇ ਲੁਟੇਰੀ ਸਟੇਟ ਨਹੀਂ ਬਣਾਉਣਾ। ਆਪਾਂ ਪੰਜਾਬ ਦੇ ਜ਼ਿੰਮੇਵਾਰ ਨਾਗਰਿਕ ਆ। ਸੋ ਸਾਨੂੰ ਇਹ ਇਸ ਦਾ ਅਹਿਸਾਸ ਕਰਾਉਣਾ ਚਾਹੀਦਾ ਹੈ ਕਿ ਉਹ ਪਿੰਡ ਡੁੱਬੇ ਨੇ, ਉਸ ਪਿੰਡ ਦੇ ਵਿੱਚ ਚੱਲੋ, ਅਸੀਂ ਤੁਹਾਡੇ ਨਾਲ ਚੱਲਦੇ ਹਾਂ। ਤੁਸੀਂ ਲੰਗਰ ਲੈ ਕੇ ਆਏ ਹੋ, ਸਾਨੂੰ ਕੰਮ ਨਹੀਂ ਮਿਲਦਾ, ਇਸ ਕਰਕੇ ਅਸੀਂ ਉਸ ਪਿੰਡ ਦੀ ਮਦਦ ਕਰਾਂਗੇ। ਪਾਣੀ ਦੇ ਵਿੱਚ ਲੰਘ ਕੇ ਅਸੀਂ ਉਹਨਾਂ ਦੇ ਘਰ ਘਰ ਲੰਗਰ ਪਹੁੰਚਾਵਾਂਗੇ। ਜਿਹੜੇ ਵਧਿਆ ਲੰਗਰ ਸਾਨੂੰ ਵੀ ਦੇ ਦਿਓ ਵੀ ਸਾਨੂੰ ਵੀ ਕੰਮ ਨਹੀਂ ਮਿਲਦਾ। ਇਹ ਗੱਲ ਦਰੁਸਤ ਹੈ ਕਿ ਜਿਹੜੇ ਕੰਮ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਕੰਮ ਨਹੀਂ ਵੀ ਮਿਲ ਰਿਹਾ, ਪਰ ਪੰਜਾਬੀ ਕੰਮ ਕਰਨੋਂ ਹਟ ਗਏ ਨੇ।
ਜੀ।
ਬਿਹਾਰੀ ਲੋਕ ਪੰਜਾਬ ਚ ਆ ਕੇ ਕੰਮ ਕਰ ਰਹੇ ਨੇ, ਯੂਪੀ ਦੇ ਲੋਕ ਕੰਮ ਕਰ ਰਹੇ ਨੇ, ਪੰਜਾਬੀ ਕੰਮ ਕਰਨੋਂ ਹਟ ਗਏ ਨੇ।
ਬਿਲਕੁਲ।
ਇਹ ਕਿਸੇ ਤੋਂ ਲੁਕੀ ਛੁਪੀ ਗੱਲ ਨਹੀਂ।
ਜੀ। ਇਸੇ ਤਰ੍ਹਾਂ ਸਰ ਇੱਕ ਹੋਰ ਖਬਰ ਤੇ ਗੱਲਬਾਤ ਕਰਨਾ ਚਾਹਾਂਗੇ। ਜਿਹੜੀ ਗੁਰੂਆਂ ਦੀ ਪਵਿੱਤਰ ਧਰਤੀ ਹੈ, ਉਹਦੇ ਤੇ ਲੰਗਰ ਲਗਾਉਣ ਵਾਲੇ ਲੋਕਾਂ ਤੇ ਜਾਂ ਅਪਮਾਨਜਨਕ ਟਿੱਪਣੀਆਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ। ਸਰ, ਇਹ ਟਿੱਪਣੀਆਂ ਜਿਹੜੀਆਂ ਨੇ ਇਹ ਦੁਖਦਾਈ ਨਹੀਂ ਹਨ?
ਦੇਖੋ, ਗੁਰੂਆਂ ਦੀ ਪਵਿੱਤਰ ਧਰਤੀ ਹੈ ਜਿੱਥੇ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨਬੋ।
ਜੀ।
ਇਸ ਧਰਤੀ ਤੇ ਅਸੀਂ ਇਹ ਸਮਝਦੇ ਹਾਂ ਕਿ ਲੰਗਰ ਦੀ ਐਸੀ ਪਿਰਤ ਜਿਹੜੀ ਹੈ ਉਹ ਸਾਡੇ ਸਤਿਕਾਰਤ ਗੁਰੂਆਂ ਨੇ ਪਾਈ ਹੈ, ਤੇ ਜਿੱਥੇ ਕਿਸੇ ਤੋਂ ਧਰਮ, ਜਾਤ, ਨਸਲ, ਰੰਗ ਨਹੀਂ ਪੁੱਛਿਆ ਜਾਂਦਾ।
ਜੀ।
ਪਰ ਅਸੀਂ ਇਹ ਵੀ ਦੇਖਦੇ ਹਾਂ ਕਿ ਕਿਸੇ ਵੀ ਗੁਰਦੁਆਰਾ ਸਾਹਿਬ ਵਿੱਚ ਜੇ ਕੋਈ ਬੰਦਾ ਰੋਜ਼ ਜਾ ਕੇ ਰੋਟੀ ਖਾਵੇ, ਕੰਮ ਨਾ ਕਰੇ, ਤਿੰਨੇ ਟਾਈਮ ਜਾ ਕੇ ਉੱਥੇ ਰੋਟੀ ਖਾਵੇ, ਤੇ ਫਿਰ ਉਹਨੂੰ ਉੱਥੋਂ ਗੁਰਦੁਆਰੇ ਚੋਂ ਹੀ ਭਜਾਇਆ ਜਾਂਦਾ ਵੀ ਇਹ ਲੋੜਵੰਦਾਂ ਲਈ ਹੈ, ਵਿਹਲੜਾਂ ਲਈ ਨਹੀਂ। ਇੱਕ ਗੱਲ ਤਾਂ ਹੈਗੀ ਨਾ, ਬਾਬੇ ਨੇ ਕਿਹਾ ਸੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਠੀਕ ਹੈ, ਨਾਮ ਜਪਣਾ, ਕਿਰਤ ਕਰਨੀ, ਵੰਡ ਛਕਣਾ। ਸੋ ਜੇ ਤੁਸੀਂ ਕਿਰਤ ਨਹੀਂ ਕਰਦੇ ਨਾ, ਤੇ ਫਿਰ ਤੁਸੀਂ ਪਾਪੀ ਹੋ।
ਜੀ।
ਸੋ ਇਸ ਕਰਕੇ ਉਸ ਪਰੰਪਰਾ ਦੇ ਤਹਿਤ ਜਿਹੜੀ ਸਿੱਖ ਮਰਿਆਦਾ ਦੀ ਪਰੰਪਰਾ ਹੈ, ਤੁਹਾਨੂੰ ਜੇ ਤੁਸੀਂ ਕਿਰਤ ਨਹੀਂ ਕਰਦੇ, ਮੈਂ ਹੁਣੇ ਕਹਿ ਕੇ ਹਟਿਆ ਕਿ ਜੇ ਉਹ ਪਿੰਡਾਂ ਦੀਆਂ ਔਰਤਾਂ ਜਿਹੜੀਆਂ ਸੜਕ ਤੇ ਖੜੀਆਂ ਟਰਾਲੀਆਂ ਦੀ ਇੰਤਜ਼ਾਰ ਕਰਦੀਆਂ, ਉਹ ਕਹਿਣਾ ਅਸੀਂ ਤੁਹਾਡੇ ਨਾਲ ਜਾਂਦੀਆਂ, ਅਸੀਂ ਜਾਵਾਂਗੇ ਆ, ਤੁਸੀਂ ਜਾ ਕੇ ਸਾਡੇ ਤੋਂ ਸਾਰੀ ਦਿਹਾੜੀ ਉਹ ਜਿਹੜੇ ਤੁਹਾਨੂੰ ਲੱਗਦੇ ਕਿ ਬਹੁਤ ਹੜ੍ਹ 'ਚ ਮਾਰੇ ਗਏ ਲੋਕ ਨੇ, ਉਹਨਾਂ ਦੀ ਮਦਦ ਕਰਨੀ, ਕੋਈ ਲੇਬਰ ਕਰਨੀ ਹੈ, ਕੋਈ ਉਹਨਾਂ ਦਾ ਚਿੱਕੜ ਖਿੱਚਣਾ, ਅਸੀਂ ਖਿੱਚ ਦਾਂਗੇ ਆ, ਤੁਸੀਂ ਸਾਨੂੰ ਪੈਸੇ ਦੇ ਦਿਓ ਸ਼ਾਮ ਨੂੰ।
ਜੀ।
ਠੀਕ ਹੈ, ਇਹ ਵੀ ਤਾਂ ਹੱਲ ਹੈਗਾ ਨਾ।
ਬਿਲਕੁਲ।
ਸੋ ਪੰਜਾਬੀ ਨੇ ਜੀਣਾ ਹੈ ਕਿ ਪੰਜਾਬੀ ਨੇ ਮਰਨਾ ਹੈ, ਪੰਜਾਬੀ ਨੇ ਅਣਖ ਨਾਲ ਜੀਣਾ ਹੈ ਕਿ ਪੰਜਾਬੀ ਨੇ ਜਲੀਲ ਹੋ ਕੇ ਜੀਣਾ ਹੈ।
ਇਹ ਗੱਲਾਂ ਦਾ ਫੈਸਲਾ ਪੰਜਾਬੀ ਨੇ ਆਪ ਕਰਨਾ ਹੈ, ਕਿਉਂਕਿ ਅਸੀਂ ਪਿਛਲੇ ਲੰਮੇ ਸਮਿਆਂ ਤੋਂ ਪੰਜਾਬੀ ਲੋਕ ਇਹ ਦੇਖਦੇ ਸਮਝਦੇ ਆਏ ਹਾਂ ਕਿ ਪੰਜਾਬ ਨਾਲ ਸਾਡੀਆਂ ਹਕੂਮਤਾਂ ਜਿਹੜੀਆਂ ਨੇ ਉਹ ਸਹੀ ਵਿਹਾਰ ਨਹੀਂ ਕਰਦੀਆਂ। ਜੇ ਇਸ ਤਰ੍ਹਾਂ ਦਾ ਪਾੜਾ ਜਿਹਾ ਹਕੂਮਤਾਂ ਨੂੰ ਦਿਖਾਈ ਦਿੱਤਾ ਤਾਂ ਯਕੀਨਨ ਜਿਹੜਾ ਆ ਪੰਜਾਬੀਆਂ ਦਾ ਤੇ ਪੰਜਾਬ ਦਾ ਨੁਕਸਾਨ ਹੋਏਗਾ।
ਜੀ ਬਿਲਕੁਲ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਸਰ, ਬਹੁਤ ਸਾਰੀ ਜਾਣਕਾਰੀ ਦੇਣ ਲਈ ਧੰਨਵਾਦ ਕਰਦੇ ਹਾਂ।
ਧੰਨਵਾਦ।
ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਨਮਸਕਾਰ।